ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦਾ ਆਪਣਾ ਜੋ ਬਲੌਗ ਹੈ, ਉਹ ਹੈ ਹੰਡਾਇਆ ਬਰਨਾਲਾ ਦੇ ਉੱਪਰ NH 44 'ਤੇ ਜੋ ਬਣੀ ਹੈ ਮਾਰਕੀਟ, ਉਸ ਦੇ ਉੱਪਰ ਹੈ। ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਦੋਸਤਾਂ ਨੇ ਇਹ ਮਾਰਕੀਟ ਦੇਖੀ ਹੋਵੇਗੀ। ਅੱਜ ਆਪਾਂ ਇਸ ਮਾਰਕੀਟ ਦਾ ਰਿਵਿਊ ਕਰਦੇ ਹਾਂ। ਇਹ ਮਾਰਕੀਟ ਬਣੀ ਹੈ ਜੀ ਨੈਸ਼ਨਲ ਹਾਈਵੇ 44 ਦੇ ਉੱਪਰ ਹੰਡਾਏ, ਜੋ ਕਿ ਬਰਨਾਲੇ ਦੇ ਨਾਲ ਹੀ ਪੈਂਦਾ ਹੈ। ਇੱਥੇ ਆਪਾਂ ਨੂੰ ਦੇਖਣ ਨੂੰ ਇੱਕ ਝੀਲ ਮਿਲਦੀ ਹੈ ਆਰਟੀਫਿਸ਼ਲ, ਜੋ ਬਹੁਤ ਸੋਹਣੀ ਹੈ, ਮਨਮੋਹਿਕ ਹੈ। ਉਸਦੇ ਵਿੱਚ ਬੋਟਿੰਗ ਵੀ ਤੱਕ ਕਰਨ ਦੀ ਸੁਵਿਧਾ ਹੈ। ਬੋਟਿੰਗ ਕਰਕੇ ਤੁਸੀਂ ਆਨੰਦ ਮਾਣ ਸਕਦੇ ਹੋ। ਬਾਕੀ ਸ਼ੋਪਿੰਗ ਕਰਨ ਲਈ ਬਹੁਤ ਬ੍ਰਾਂਡ ਹਨ, ਇੰਟਰਨੈਸ਼ਨਲ ਬ੍ਰਾਂਡ ਹਨ, ਜਿਵੇਂ ਕਿ Adidas, Nike, CK, Tommy, Mothercare, Zara, Benetton, Peter England, Jockey, ਹੋਰ ਵੀ ਬਹੁਤ ਸਾਰੇ ਬ੍ਰਾਂਡ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ। ਇਸ ਮਾਰਕੀਟ ਨੇ ਬਠਿੰਡੇ ਦੀ ਮਾਰਕੀਟ ਨੂੰ, ਸੰਗਰੂਰ ਦੀ ਨੂੰ, ਬਰਨਾਲੇ ਦੀ ਨੂੰ, ਲੋਕਲ ਮਾਰਕੀਟ ਨੂੰ ਬਹੁਤ ਅਸਰ ਪਾਇਆ ਹੈ, ਕਿਉਂਕਿ ਮੋਸਟਲੀ ਲੋਕ ਜੋ ਉੱਥੇ ਦੇ ਨੇੜੇ ਤੇੜੇ ਦੇ ਹਨ, ਉਹ ਤਾਂ ਇੱਥੇ ਆ ਹੀ ਰਹੇ ਹਨ। ਹੁਣ ਲੋਕ ਬਠਿੰਡਾ, ਸੰਗਰੂਰ, ਬਰਨਾਲਾ ਛੱਡ ਕੇ ਵੀ ਇੱਥੇ ਆ ਰਹੇ ਹਨ ਸ਼ੋਪਿੰਗ ਕਰਨ ਲਈ ਜਾਂ ਆਪਣਾ ਪੂਰਾ ਦਿਨ ਸਪੈਂਡ ਕਰਨ ਲਈ। ਅਤੇ ਇੱਥੇ ਝੀਲ ਦੇ ਨਾਲ ਨਾਲ ਤੁਸੀਂ ਬੋਟਿੰਗ ਦਾ ਆਨੰਦ ਵੀ ਮਾਣ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਬੋਟਿੰਗ ਚੱਲ ਰਹੀ ਹੈ। ਤੁਸੀਂ ਆਪਣਾ ਪੂਰਾ ਦਿਨ ਬਹੁਤ ਵਧੀਆ ਸਪੈਂਡ ਕਰ ਸਕਦੇ ਹੋ ਇੱਥੇ। ਇੱਥੇ ਬਹੁਤ ਸਾਰੇ ਕਪਲ ਆਪਣਾ ਦਿਨ ਸਪੈਂਡ ਕਰਨ ਆਉਂਦੇ ਹਨ, ਨਾਲ ਸ਼ੋਪਿੰਗ ਕਰਦੇ ਹਨ, ਨਾਲ ਹੀ ਫੂਡ ਦਾ ਵੀ ਬਹੁਤ ਕੁਛ ਹੈ। KFC, McD, burger king, ਇਹ ਤੁਹਾਨੂੰ ਇੱਥੇ ਤਾਂ ਖਾਣ ਨੂੰ ਮਿਲੂਗਾ ਮਿਲੇਗਾ, ਨਾਲ ਡਰਾਈਵ ਥਰੂ ਵੀ ਹੈ। ਹੋਰ ਲੋਕਲ ਫੂਡ ਵੀ ਹਨ ਖਾਣ ਨੂੰ, ਜੋ ਸਟਾਲਾਂ ਬਣੀਆਂ ਹੋਈਆਂ ਹਨ। ਅਤੇ ਨਾਲ ਇਸ 'ਤੇ ਤੁਸੀਂ ਸ਼ੋਪਿੰਗ ਕਰੋ, ਇੰਜੋਏ ਕਰੋ। ਨੇੜੇ ਤੇੜੇ ਦੇ ਪਿੰਡਾਂ ਨੂੰ ਬਹੁਤ ਸਹੂਲਤ ਮਿਲ ਗਈ ਹੈ, ਨਾਲ ਹੀ ਰੁਜ਼ਗਾਰ ਮਿਲਿਆ ਹੈ ਇੱਥੋਂ ਦੇ ਨੇੜੇ ਤੇੜੇ ਦੇ ਬੱਚਿਆਂ ਨੂੰ, ਜੋ ਇੱਥੇ ਜੋਬ ਕਰ ਰਹੇ ਹਨ। ਇੱਥੇ ਪਾਰਕਿੰਗ ਦੀ ਸੁਵਿਧਾ ਬਿਲਕੁਲ ਫਰੀ ਹੈ ਅਤੇ ਨਾਲ ਹੀ ਇੱਥੇ ਇੱਕ ਗੇਮਿੰਗ ਜ਼ੋਨ ਹੈ। ਆਪਣੇ ਬੱਚਿਆਂ ਨੂੰ ਤੁਸੀਂ ਗੇਮਿੰਗ ਜ਼ੋਨ 'ਚ ਗੇਮ ਖਿਡਵਾ ਸਕਦੇ ਹੋ, ਜੇ ਬਹੁਤ ਸੋਹਣਾ ਬਣਿਆ, ਪਰ ਉਹ ਮੈਂ ਕਵਰ ਨਹੀਂ ਕਰ ਸਕਿਆ। ਸੈਕਿੰਡ ਥਿੰਗ, ਆਹ ਰੇਲ ਟਰੈਕ ਜੀ, ਇਹ ਬੱਸ ਬਣੀ ਹੈ, ਇਸ 'ਚ ਵੀ ਤੁਸੀਂ ਘੁੰਮ ਸਕਦੇ ਹੋ ਕੁਛ ਪੈਸੇ ਦੀ ਟਿਕਟ ਦੇ ਨਾਲ। ਸੈਕਿੰਡ, ਇੱਥੇ ਓਪਨ ਥੀਏਟਰ ਆ ਰਿਹਾ ਹੈ, ਜੋ ਇੱਕ ਆਪਣੇ ਆਪ 'ਚ ਬਹੁਤ ਵਧੀਆ ਹੈ। ਥੀਏਟਰ ਆਉਣ ਨਾਲ ਨਾਲ ਇੱਥੇ ਆਲਮੋਸਟ ਸਭ ਕੁਛ ਪੂਰਾ ਹੋ ਜਾਵੇਗਾ, ਜਿਸ ਲਈ ਆਪਾਂ ਚੰਡੀਗੜ੍ਹ ਐਲਾਂਟੇ ਮਾਲ ਜਾਂ ਸਿਟੀ ਮਾਲ ਜਾਂ ਹੋਰ ਕਿਤੇ ਆਪਾਂ ਭੱਜਦੇ ਸੀ, ਇੱਥੇ ਹੁਣ ਸਾਰਾ ਕੁਛ।